ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜੋ ਅਸ਼ਲੀਲਤਾ ਦਾ ਜੋ ਰੌਲਾ ਚੱਲ ਰਿਹਾ ਪੰਜਾਬ ਦੇ ਵਿੱਚ, ਇਹਦੇ ਤੇ ਹੁਣ ਪੰਜਾਬ ਸਰਕਾਰ ਵੀ ਸਖਤ ਹੋਣ ਲੱਗੀ ਹੈ ਤੇ ਪੰਜਾਬ ਸਰਕਾਰ ਨੇ ਸਾਈਬਰ ਸੈੱਲ ਨੂੰ ਹਦਾਇਤ ਜਾਰੀ ਕਰ ਦਿੱਤੀ ਹੈ ਕਿ ਇਹ ਚੀਜ਼ਾਂ ਰੋਕੋ। ਇਹ ਜੋ ਅਸ਼ਲੀਲਤਾ ਫੈਲਾਉਂਦੇ ਆ ਜਾਂ ਇਦਾਂ ਦਾ ਕੋਈ ਵੀ ਇਦਾਂ ਦੀ ਗੱਲ ਕਰਦੇ ਆ, ਕੋਈ ਮਾੜਾ ਕੰਟੈਂਟ ਕ੍ਰੀਏਟ ਕਰਨ ਵਾਲੇ ਸਾਰੇ ਬੰਦਿਆਂ ਨੂੰ ਉਹਨਾਂ ਕੁਛ ਅਕਾਊਂਟ ਬੰਦ ਵੀ ਕੀਤੇ ਆ। ਤੇ ਇਹ ਹੁਣ ਇਹਦੇ ਤੇ ਹੁਣ ਪੰਜਾਬ ਸਰਕਾਰ ਨੇ ਜੋ ਡਿਸੀਜਨ ਲੈਣ ਜਾ ਰਹੀ ਹੈ ਹੁਣ ਫਿਲਹਾਲ, ਇਹ ਡਿਸੀਜਨ ਇਹਨਾਂ ਨੂੰ ਪਹਿਲੋਂ ਲੈਣਾ ਚਾਹੀਦਾ ਸੀ, ਤਾਂ ਜੋ ਇਹ ਜੋ ਆਹ ਲੜਕੀ ਦੀ ਜੋ ਜਾਨ ਗਈ ਹੈ, ਇਹ ਵੀ ਜਾਨ ਬਚ ਸਕਦੀ ਸੀ। ਤੇ ਜੋ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਨ੍ਹਾਂ ਨੂੰ ਐਡੀ ਵੱਡੀ ਇਹ ਕਾਰਵਾਈ ਕਰਨੀ ਪਈ, ਇਹ ਵੀ ਕਾਰਵਾਈ ਕਰਨ ਦੀ ਲੋੜ ਨਹੀਂ ਸੀ ਪੈਣੀ ਜੇ ਪੰਜਾਬ ਸਰਕਾਰ ਸਮਾਂ ਰਹਿੰਦੇ ਇਹਦੇ ਤੇ ਅੰਕੁਸ਼ ਲਾਉਂਦੀ ਤੇ ਇਹ ਸਾਰੀਆਂ ਚੀਜ਼ਾਂ ਨਹੀਂ ਸੀ ਹੋਣੀਆਂ, ਇਹਦੇ ਤੇ ਕੰਟਰੋਲ ਹੋ ਜਾਣਾ ਸੀ। ਤੇ ਚਲੋ ਹੁਣ ਇਹਨਾਂ ਨੇ ਥੋੜਾ ਲੇਟ ਜਾਗੇ ਨੇ, ਫਿਰ ਵੀ ਇਹਨਾਂ ਦਾ ਧੰਨਵਾਦ ਕਰਨਾ ਬਣਦਾ ਜੋ ਇਹ ਕਾਰਵਾਈ ਕਰਨ ਦੀ ਗੱਲ ਸੁਣੀ ਹੈ, ਹਜੇ ਜਦੋਂ ਕਰਨਗੇ ਦੇਖੋ। ਤੇ ਦੂਜੀ ਗੱਲ, ਕੁਛ ਆਪਣੇ ਪੰਜਾਬੀ ਭਰਾ ਜਿਹੜੇ ਭਾਈ ਅੰਮ੍ਰਿਤਪਾਲ ਮਹਿਰੋਂ ਦੀ ਸਪੋਰਟ ਕਰਦੇ ਸੀ, ਉਹਨਾਂ ਦੇ ਵੀ ਚੈਨਲ ਬੰਦ ਕੀਤੇ ਗਏ ਆ ਤੇ 100 ਦੇ ਕਰੀਬ ਉਹਨਾਂ ਦੇ ਚੈਨਲ ਬੰਦ ਕੀਤੇ ਗਏ ਆ। ਤੇ ਇਹ ਵੀ ਕਿ ਜੋ ਮਾੜੇ ਬੰਦੇ ਦੀ ਸਪੋਰਟ ਕਰਦੇ ਉਹਦੇ ਤਾਂ ਚੈਨਲ ਬੰਦ ਕਰਨ ਤੇ ਕੋਈ ਗੱਲ ਨਹੀਂ, ਜੋ ਇਦਾਂ ਦੇ ਗੰਦ ਸਾਫ਼ ਕਰਨ ਵਾਲੇ ਲੋਕਾਂ ਦੀ ਸਪੋਰਟ ਕਰਦੇ ਆ, ਇਹਦੇ ਵਿੱਚ ਕੀ ਗਲਤ ਉਹਨਾਂ ਨੇ ਕੀਤਾ ਭਰਾਓ, ਜੋ ਇਹ ਚੈਨਲ ਪੰਜਾਬ ਸਰਕਾਰ ਬੰਦ ਕਰਦੀ ਹੈ, ਕਰ ਰਹੀ ਹੈ? ਜੋ ਜਿਨ੍ਹਾਂ ਤੋਂ ਅੰਮ੍ਰਿਤਪਾਲ ਦੀ ਸਪੋਰਟ ਦੀ ਗੱਲ ਹੋ ਰਹੀ, ਉਹ ਚੈਨਲ 100 ਦੇ ਕਰੀਬ ਬੰਦ ਕਰ ਦਿੱਤੇ ਗਏ ਆ। ਤੇ ਇਹ ਵੈਸੇ ਤਾਂ ਲਾਅ ਐਂਡ ਆਰਡਰ ਦਾ ਮਸਲਾ ਬਣਾ ਕੇ ਸਾਰੇ ਕੰਮ ਇਹਨਾਂ ਨੇ ਉਹਦੇ ਪਾ ਦੇਣੇ ਆ ਕਿ ਲਾਅ ਐਂਡ ਆਰਡਰ ਖਰਾਬ ਹੋਣਾ ਸੀ ਜੇ ਕਾਰਵਾਈ ਨਾ ਹੁੰਦੀ। ਤੇ ਚਲੋ ਠੀਕ ਹੈ, ਤੇ ਉਹ ਜੋ ਇਹ ਚੀਜ਼ਾਂ ਇਦਾਂ ਦੀਆਂ ਕਰਦੇ ਆ, ਜੇ ਉਹਨਾਂ ਦੇ ਚੈਨਲ ਤੁਸੀਂ ਬੰਦ ਕਰੋ ਤੇ ਸਾਰਾ ਕਲੇਸ਼ ਹੀ ਨਾ ਖਤਮ ਹੋ ਜੇ, ਨਾ ਕਿਸੇ ਨੂੰ ਕੋਈ ਰੋਕਣ ਦੀ ਲੋੜ ਪਵੇ। ਕੰਮ ਤਾਂ ਇਹ ਪੰਜਾਬ ਸਰਕਾਰ ਦਾ ਤੇ ਪੰਜਾਬ ਪੁਲਿਸ ਦਾ। ਤੇ ਜਦੋਂ ਨਹੀਂ ਕੋਈ ਗੱਲ ਕਰਦੇ ਜਾਂ ਨਹੀਂ ਕੋਈ ਇਹਨਾਂ ਤੇ ਰੋਕਥਾਮ ਲਾਉਂਦੇ, ਤੇ ਫਿਰ ਜਦੋਂ ਆਮ ਲੋਕ ਉਹਦੇ ਤੇ ਕਰਦੇ ਆ ਤੇ ਫਿਰ ਹੋਰ ਗੱਲਾਂ ਬਣ ਜਾਂਦੀਆਂ ਜਾਂ ਉਹਨਾਂ ਤੇ ਇਲਜ਼ਾਮ ਤੁਸੀਂ ਮੜ੍ਹ ਦਿੰਦੇ ਹੋ ਜੋ ਇਦਾਂ ਦੀ ਕੋਈ ਕਾਰਵਾਈ ਕਰਨ। ਤੇ ਜੇ ਇਹ ਪੰਜਾਬ ਸਰਕਾਰ ਆਪ ਹੀ ਕਰੇ ਤੇ ਕਿਉਂ ਦੂਜੇ ਕਿਸੇ ਨੂੰ ਲੋੜ ਪਵੇ ਤੇ ਕਿਉਂ ਕੋਈ ਇਹੋ ਜਿਹੇ ਕਾਨੂੰਨ ਆਪਦੇ ਹੱਥ 'ਚ ਲਵੇ? ਤੇ ਦੂਜੀ ਗੱਲ ਇੱਕ, ਜਿਵੇਂ ਕੁਝ ਬੰਦੇ ਪਹਿਲਾਂ ਬਕਵਾਸ ਕਰਦੇ ਸੀ ਨਾ, ਕਦੇ ਸਿੱਖਾਂ ਦੀ ਕੋਈ ਗੱਲ ਹੁੰਦੀ ਸੀ ਤੇ ਉਹਨਾਂ ਦੇ ਖਿਲਾਫ ਹੀ ਭੁਗਤਦੇ ਸੀ ਕੁਝ ਬੰਦੇ, ਜਿਵੇਂ ਉਹ ਬੰਦੇ ਇਦਾਂ ਲੱਗਦੇ ਜਿੱਦਾਂ ਪਲਾਂਟਡ ਹੋਣ ਤੇ ਜਾਂ ਟਾਊਟ ਕਿਸਮ ਦੇ ਬੰਦੇ ਹੁੰਦੇ, ਉਹ ਇਦਾਂ ਦੇ ਬੰਦੇ ਲੱਗਦੇ ਉਹ। ਉਹਨਾਂ ਦੇ ਵਿੱਚ ਹੋਰ ਵਾਧਾ ਹੋਇਆ। ਇੱਕ ਸਿਮਰਨਜੀਤ ਸਿੰਘ, ਉਹਦੇ ਪਿੱਛੇ ਨਾਂ ਦੇ ਪਿੱਛੇ ਵੀ ਮਾਨ ਲੱਗਦਾ। ਇਹ ਮੁੰਡਾ ਹੈ ਤੇ 25 ਕੁ ਸਾਲ ਦਾ, 27 ਸਾਲ ਦਾ ਹੋਊਗਾ, 30 ਕੁ ਦਾ ਲਾ ਲਓ, 25-30 ਦਾ। ਇਹ ਮੁੰਡਾ ਭਾਈ ਅੰਮ੍ਰਿਤਪਾਲ ਦਾ ਬਹੁਤ ਜ਼ਿਆਦਾ ਵਿਰੋਧ ਕਰ ਰਿਹਾ ਹੈ ਤੇ ਵਿਰੋਧ ਦੇ ਨਾਲ ਨਾਲ ਇਹ ਬਹੁਤ ਮਾੜਾ ਚੰਗਾ ਬੋਲ ਰਿਹਾ ਤੇ ਕਹਿ ਰਿਹਾ ਕਿ ਕਾਰਵਾਈ ਪੰਜਾਬ ਪੁਲਿਸ ਨੂੰ ਇਹ ਦਿੰਦਾ, ਇਹਨੂੰ ਮਾਰਨ ਦੀ ਕੀ ਲੋੜ ਸੀ, ਇਹ ਵੋ। ਇਹ ਬੜੀਆਂ ਗੱਲਾਂ ਬੜੀ ਵਾਰ ਆਪਾਂ ਵੀ ਕਰ ਚੁੱਕੇ ਹਾਂ ਕਿ ਕਿਸੇ ਦੀ ਜਾਨ ਲੈਣਾ ਤਾਂ ਮਾੜੀ ਗੱਲ ਹੀ ਹੈ ਵੈਸੇ, ਪਰ ਇਸ ਬੰਦੇ ਨੂੰ ਇਹ ਜੋ ਗੱਲਾਂ ਹੁਣ ਕਹਿ ਰਿਹਾ ਹੈ ਕਿ ਇਹਨੂੰ ਮਾਰਨਾ ਨਹੀਂ ਸੀ ਚਾਹੀਦਾ ਤੇ ਬੜਾ ਕੁਝ ਬੋਲ ਰਿਹਾ ਹੈ। ਇਹਨੂੰ ਮੈਂ ਕਹਿਣਾ ਚਾਹੁੰਦਾ ਕਿ ਤੂੰ ਹੁਣ ਜੰਮ ਪਿਆ ਵੀ ਮਾਰਨੀ ਨਹੀਂ ਚਾਹੀਦੀ ਸੀ ਤੇ ਪੁਲਿਸ ਨੂੰ ਦੱਸ ਦੇ ਜਾਂ ਇਹ ਉਹ। ਪੁਲਿਸ ਨੂੰ ਤਾਂ ਬਹੁਤ ਵਾਰ ਦੱਸਿਆ ਪੁਲਿਸ ਨੂੰ। ਹੁਣ ਇਹ ਤਾਂ ਨਹੀਂ ਕਿ ਤੂੰ ਹੁਣ ਜੰਮ ਪਿਆ ਤੇ ਹੁਣ ਹੀ ਸਾਰੀ ਦੁਨੀਆ ਚੱਲਣ ਲੱਗੀ ਤੇ ਹੁਣ ਹੀ ਸਾਰੀ ਗੱਲਬਾਤ ਹੋਣ ਲੱਗੀ ਹੈ। ਪੁਲਿਸ ਨੂੰ ਵੀ ਦੱਸਿਆ ਸਾਰਾ ਕੁਝ, ਜਦੋਂ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਤੇ ਵਾਰ-ਵਾਰ ਉਹਨੂੰ ਵੀ ਕਹਿਣ ਦੇ ਬਾਵਜੂਦ ਵੀ ਇਹ ਚੀਜ਼ ਨਹੀਂ ਉਹਨੇ ਕੰਟਰੋਲ ਕੀਤੀ ਜਾਂ ਨਹੀਂ ਰੁਕੀ, ਤੇ ਉਹਨੇ ਜਦੋਂ ਸਾਰਾ ਪਾਣੀ ਸਿਰ ਤੋਂ ਲੰਘ ਗਿਆ, ਨਹੀਂ ਨਾ ਪੁਲਿਸ ਨੇ ਸੁਣੀ, ਨਾ ਉਹ ਲੜਕੀ ਆਪ ਹਟੀ, ਤੇ ਫਿਰ ਉਹਦੇ ਤੋਂ ਜੋ ਹੋਇਆ ਉਹਨੇ ਕਰਤਾ। ਤੇ ਹੁਣ ਅੱਜ ਉਹਦੀ ਕਾਲ ਰਿਕਾਰਡਿੰਗ ਉਹਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਕੋਈ ਭੱਟੀ, ਸ਼ਹਿਜ਼ਾਦ ਭੱਟੀ ਨਾਮ ਦਾ ਕੋਈ ਬੰਦਾ ਪਾਕਿਸਤਾਨ ਦਾ, ਤੇ ਉਹਨੇ ਇਹਨੂੰ ਧਮਕੀ ਦਿੱਤੀ ਹੈ ਤੇ ਧਮਕੀ ਦੇ ਵਿੱਚ ਉਹਨੇ ਕਿਹਾ ਕਿ ਇਹ ਕੰਮ ਬੰਦ ਕਰ ਦੇ, ਨਹੀਂ ਤੈਨੂੰ ਮਾਰ ਦਿਆਂਗੇ, ਇਹ ਵੋ। ਜਾਣੀ ਉਹਨੇ ਇਸ ਬੰਦੇ ਨੂੰ ਧਮਕੀ ਦਿੱਤੀ ਹੈ ਵੀ ਤੂੰ ਭਾਈ ਅੰਮ੍ਰਿਤਪਾਲ ਦੇ ਖਿਲਾਫ ਨਾ ਬੋਲ ਤੇ ਇਹ ਜੋ ਗੰਦ ਪਾਉਂਦੇ ਆ ਇਹਨਾਂ ਦੇ ਹੱਕ 'ਚ ਨਾ ਬੋਲ। ਤੇ ਜਾਣੀ ਇਦਾਂ ਦੇ ਜੋ ਟਾਊਟ ਬੰਦੇ ਹੁੰਦੇ ਆ ਨਾ, ਪਹਿਲਾਂ ਥੋੜਾ ਟਾਈਮ ਪਹਿਲਾਂ ਇੱਕ ਰਣਜੋਧ ਨਾਮ ਦਾ ਬੰਦਾ ਸੀ, ਉਹ ਵੀ ਇਦਾਂ ਕੁਛ ਦਿਨ, ਚਾਰ ਕੁ ਦਿਨ ਬੜਾ ਬਕਵਾਸਬਾਜ਼ੀ ਉਹਨੇ ਵੀ ਕੀਤੀ।
ਤੇ ਉਹ ਮਗਰੋਂ ਲਹਿ ਗਿਆ ਤੇ ਹੁਣ ਇਹ ਜੰਮ ਪਿਆ। ਸੋ ਇਹ ਇਦਾਂ ਦੇ ਬੰਦੇ ਪਲਾਂਟਡ ਹੁੰਦੇ ਆ, ਇਹ ਸਮੇਂ-ਸਮੇਂ ਨਾਲ ਇਹ ਸਾਹਮਣੇ ਆਉਂਦੇ ਰਹਿੰਦੇ ਆ। ਜਿੰਨੀ ਕੁ ਚਾਬੀ ਪਿੱਛੋਂ ਭਰਦੇ ਆ ਇਹਨਾਂ ਨੂੰ, ਓਨੇ ਕੁ ਚਾਬੀ ਦੇ ਅਕੋਰਡਿੰਗ ਇਹ ਚੱਲਦੇ ਆ। ਚਾਬੀ ਜਿਹੜੀ ਇਹਦੇ ਭਰੀ ਹੁੰਦੀ ਆ, ਉਹਦੇ ਬੋਲਣਾ ਸਿਰਫ ਇਹਨਾਂ ਨੂੰ ਕੰਮ ਬਾਖੂਬੀ ਇਹ ਕਰਦੇ ਆ। ਕੌਮ ਦੇ ਖਿਲਾਫ ਬੋਲਣਾ, ਜੇ ਕੋਈ ਕੌਮ ਦੀ ਹੱਕ ਦੀ ਕੋਈ ਗੱਲ ਬੰਦਾ ਕਰਦਾ ਹੈ, ਉਹਦੇ ਖਿਲਾਫ ਉਹਦੀ ਕਿਰਦਾਰ ਕੁਸ਼ੀ ਕਰਨੀ ਹੈ ਤੇ ਦੂਜੀਆਂ ਕੌਮਾਂ ਦੇ ਜਾਂ ਪੁਲਿਸ ਦੇ ਹੱਕ 'ਚ ਭੁਗਤਣਾ, ਇਦਾਂ ਦੀਆਂ ਇਹਨਾਂ ਨੂੰ ਡਿਊਟੀਆਂ ਲੱਗੀਆਂ ਹੁੰਦੀਆਂ ਤੇ ਬੜੀ ਬਾਖੂਬੀ ਇਹਨਾਂ ਕਰਦੇ ਆ ਡਿਊਟੀ। ਤੇ ਇਹ ਵੀ ਦੇਖੋ ਹੁਣ ਕਿੰਨਾ ਚਿਰ ਕਰਦਾ ਹੈ। ਤੇ ਇਸ ਕਰਕੇ ਭਰਾਓ, ਇਹ ਆਪਣੇ ਜੋ ਇਹ ਚੀਜ਼ਾਂ ਪੰਜਾਬ 'ਚ ਚੱਲਦੀਆਂ, ਇਹ ਕੋਈ ਆਮ ਵਰਤਾਰਾ ਨਹੀਂ ਹੈ। ਇਹਨਾਂ ਦੇ ਪਿੱਛੇ ਬਹੁਤ ਕੋਈ ਡੀਪ ਰੂਟਡ ਕਨਸਪੀਰੇਸੀ ਹੁੰਦੀ ਹੈ। ਇਹ ਕਨਸਪੀਰੇਸੀ ਦੇ ਥਰੂ ਇਹ ਚੀਜ਼ਾਂ ਹੁੰਦੀਆਂ ਨੇ ਤੇ ਇਹਨਾਂ ਤੋਂ ਜਿੰਨਾ ਬਚ ਸਕਦੇ ਹੋ ਬਚ ਕੇ ਰਹੋ ਭਰਾਓ। ਮਾੜੇ ਬੰਦੇ ਆ ਇਹ, ਇਹਨਾਂ ਦੇ ਥੱਲੇ ਕਮੈਂਟ ਵੀ ਨਾ ਕਰੋ, ਇਹ ਏਜੰਸੀਆਂ ਦੇ ਪਲਾਂਟਡ ਬੰਦੇ ਆ। ਕਿਉਂਕਿ ਪਤਾ ਨਹੀਂ ਇਹ ਕਿੱਥੋਂ, ਕੌਣ ਬੰਦੇ ਕਿੱਥੋਂ ਆਏ, ਕਿੱਥੋਂ ਨਹੀਂ। ਇਹਨਾਂ ਦਾ ਮੂੰਹ ਲਾਉਣ ਨਾਲੋਂ ਚੰਗਾ ਕਿ ਦਫਾ ਕਰੋ ਪਰਾਂ, ਨਾ ਇਹਨਾਂ ਨੂੰ ਸੁਣੋ। ਤੇ ਜੇ ਕੋਈ ਤੁਹਾਡੇ ਸਾਹਮਣੇ ਆਉਂਦੀ ਵੀ ਹੈ ਇਹਨਾਂ ਦੀ ਗੱਲ ਤੇ ਇਗਨੋਰ ਮਾਰੋ, ਅੱਗੇ ਲੰਘਾ ਦਿਓ। ਤੇ ਆਪਣੇ ਪੰਜਾਬ ਦੇ ਜੋ ਚੰਗੇ ਬੰਦੇ ਪੰਜਾਬ ਦੇ ਹੱਕ ਦੀ ਗੱਲ ਕਰਦੇ, ਉਹਨਾਂ ਨੂੰ ਜ਼ਰੂਰ ਸਪੋਰਟ ਕਰੋ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। Thank you, ਸਤਿ ਸ਼੍ਰੀ ਅਕਾਲ।